ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਖ ਜਦੋਂ ਸੰਗਤ ਦੇ ਨਾਲ ਬਚਨ ਕਰਨੇ ਨਾ, ਉਹਨਾਂ ਕਹਿਣਾ ਭਾਈ ਜਿੰਦੇ ਸਰੀਰ ਦੇ ਉੱਤੇ ਭੈੜੀ ਤੋਂ ਭੈੜੀ ਬਿਮਾਰੀ ਲੱਗੀ ਹੋਵੇ, ਕਿਤੋਂ ਨਾ ਹਟਦੀ ਹੋਵੇ, ਸਾਰੇ ਪਾਸਿਓਂ ਹਾਰ ਜੇ ਬੰਦਾ, ਤੇ ਫਿਰ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਪੱਲਾ ਫੜ ਲਵੇ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਦਸਵੇਂ ਪਾਤਸ਼ਾਹ ਨੇ ਸ਼ਬਦ ਲਿਖਿਆ, ਜਿਹੜੇ ਸ਼ਬਦ ਦਾ ਭਾਵਨਾ ਰੱਖ ਕੇ ਸਿੱਖ ਚਾਲੀ ਦਿਨ ਜਾਪ ਕਰੇ ਨਾ, ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਰੋਗ ਜੜੋਂ ਹੀ ਮਹਾਰਾਜ ਖਤਮ ਕਰ ਦਿੰਦੇ ਨੇ। ਬਾਬਾ ਅਤਰ ਸਿੰਘ ਸਾਹਿਬ ਜੀ ਨੇ ਕਹਿਣਾ ਭਾਈ ਪੜਿਆ ਕਰੋ, ਰੋਗਨ ਤੇ ਅਰ ਸੋਗਨ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ, ਸਤਰੇ ਅਨੇਕ ਚਲਾਵਤ ਘਾਵ, ਤਉ ਤਨ ਏਕ ਨਾ ਲਾਗਣ ਪਾਵੈ, ਰਾਖਤ ਹੈ ਆਪਣੋ ਕਰ ਦੈ ਕਰ ਪਾਪ ਸੰਬੂਹ ਨਾ ਭੇਟਣ ਪਾਵੈ, ਔਰ ਕੀ ਬਾਤ ਕਹਾ ਕਹੈ ਤੋ ਸੋ ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਮਹਾਂਪੁਰਖਾਂ ਕਹਿਣਾ ਜਿਹੜੇ ਇਸ ਸ਼ਬਦ ਦਾ ਜਾਪ ਚਾਲੀ ਦਿਨ ਕਰਦੇ ਆ ਨਾ, ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਉਹ ਸਿੱਖਾਂ ਦੇ ਰੋਗ ਜੜੋਂ ਹੀ।